ਸੋ ਖੰਨਾ ਦੇ ਰਤਨਹੇੜੀ ਅੰਡਰਬ੍ਰਿਜ ਨੇੜੇ ਜਨਸੇਵਾ ਐਕਸਪ੍ਰੈਸ ਨੇ ਪਟੜੀ ਪਾਰ ਕਰ ਰਹੀ ਇੱਕ ਔਰਤ ਅਤੇ ਉਸਦੇ 2 ਸਾਲਾ ਪੁੱਤਰ ਨੂੰ ਟੱਕਰ ਮਾਰ ਦਿੱਤੀ ਹੈ, ਜਿਸ ਨਾਲ ਦੋਵਾਂ ਦੀ ਦਰਦਨਾਕ ਮੌਤ ਹੋ ਗਈ ਹੈ। ਤਾਂ ਖੰਨਾ ਜੀਆਰਪੀ ਇੰਚਾਰਜ ਚਮਕੌਰ ਸਿੰਘ ਦੇ ਮੁਤਾਬਕ ਰੇਲ ਗੱਡੀ ਡਰਾਈਵਰ ਨੇ ਔਰਤ ਅਤੇ ਬੱਚੇ ਨੂੰ ਸਮੇਤ ਪਟੜੀ ਉੱਤੇ ਦੇਖਿਆ ਸੀ, ਪਰ ਰੇਲ ਗੱਡੀ ਨੇੜੇ ਹੋਣ ਕਾਰਨ ਹਾਦਸਾ ਨਾ ਟਾਲਿਆ ਜਾ ਸਕਿਆ। ਤਾਂ ਦੋਵਾਂ ਦੀ ਪਹਿਚਾਣ ਫਿਲਹਾਲ ਨਹੀਂ ਹੋ ਸਕੀ ਹੈ। ਸੋ ਦੱਸ ਦਈਏ ਕਿ ਲਾਸ਼ਾਂ ਨੂੰ 72 ਘੰਟਿਆਂ ਦੇ ਲਈ ਖੰਨਾ ਸਿਵਲ ਹਸਪਤਾਲ ਦੇ ਮੁਰਦਾ ਘਰ ਦੇ ਵਿੱਚ ਰੱਖਿਆ ਗਿਆ ਹੈ। ਤਾਂ ਜੇਕਰ ਕੋਈ ਵੀ ਪਰਿਵਾਰਕ ਮੈਂਬਰ ਨਾ ਮਿਲਿਆ ਤਾਂ ਉਸ ਦਾ ਸੰਸਕਾਰ ਲਾਵਾਰਿਸ ਵਜੋਂ ਕਰ ਦਿੱਤਾ ਜਾਵੇਗਾ।
ਮਾਮਲਾ ਇਹ ਹੈ ਜੀ, ਸਾਨੂੰ ਇੱਕ ਐਸਐਸ ਰੇਲਵੇ ਸਟੇਸ਼ਨ ਖੰਨਾ ਵੱਲੋਂ ਇਤਲਾਹ ਮਿਲੀ ਹੈ, ਜੋ ਕਿ ਲਲਹੇੜੀ ਫਾਟਕ ਪੁਲ ਦੇ ਨਾਲ ਵਕੂਆ ਹੈ ਜਿਹੜਾ, ਤੇ ਉੱਥੇ ਮੌਕੇ ਤੇ ਅਸੀਂ ਪੁੱਜ ਕੇ ਦੇਖਿਆ ਕਿ ਇੱਕ ਲੇਡੀਜ਼, ਜੋ ਕਿ ਪ੍ਰਵਾਸੀ ਔਰਤ ਜਾਪਦੀ ਹੈ, ਤੇ ਉਸ ਦੀ ਰੇਲਵੇ ਐਕਸੀਡੈਂਟ ਨਾਲ ਮੌਤ ਹੋ ਚੁੱਕੀ ਹੈ। ਉਸ ਦੇ ਸਾਈਡ ਤੇ ਇੱਕ ਲਾਈਨਾਂ ਤੋਂ ਥੋੜੀ ਦੂਰੀ ਤੇ ਡੈੱਡ ਬੋਡੀ ਦੀ ਸਾਈਡ ਤੇ ਇੱਕ ਬੱਚਾ ਵੀ ਆ, ਜੋ ਕਿ ਜਿਸ ਦੀ ਉਮਰ ਕੇ ਕਰੀਬ 2 ਸਾਲ ਦੀ ਉਮਰ ਹੈ। ਤੇ ਅਸੀਂ ਸਾਰੀ ਉਸ ਦੀ ਜਾਂਚ ਕੀਤੀ ਅਤੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ।
ਤੇ ਸਰ, ਕੁਝ ਪਤਾ ਲੱਗਿਆ ਕਿ ਕਿਹੜੀ ਟ੍ਰੇਨ ਨਾਲ ਇਹ ਹਾਦਸਾ ਵਾਪਰਿਆ?
ਹਾਂਜੀ, ਇਹ ਟ੍ਰੇਨ ਜੀ 14681 ਜਨ ਸੇਵਾ ਐਕਸਪ੍ਰੈਸ ਹੈ ਜੀ, ਤੇ ਉਸ ਦੇ ਨਾਲ ਉਹਦਾ ਹਾਦਸਾ ਹੋਇਆ।
ਕਿੰਨੇ ਕੁ ਵਜੇ ਦਾ ਹਾਦਸਾ ਹੈ ਅੰਦਾਜ਼ਾ?
ਕਰੀਬ ਸਾਢੇ ਕੁ ਦਸ, 11 ਵਜੇ ਦਾ ਹਾਦਸਾ ਜੀ ਇਹ।
ਤੇ ਜਿਹੜੇ ਮ੍ਰਿਤਕ ਨੇ, ਉਹਨਾਂ ਦੀ ਕੋਈ ਪਹਿਚਾਣ ਹੋ ਪਾਈ ਹੈ ਕੁਛ ਜਾਂ ਨਹੀਂ?
ਨਹੀਂ ਜੀ, ਅਜੇ ਤੱਕ ਉਹਨਾਂ ਦੀ ਕੋਈ ਪਹਿਚਾਣ ਨਹੀਂ ਹੋ ਸਕੀ ਤੇ ਪਹਿਚਾਣ ਲਈ ਉਹਨਾਂ ਨੂੰ ਮੋਰਚਰੀ ਖੰਨਾ ਸਿਵਲ ਹਸਪਤਾਲ ਵਿੱਚ 72 ਘੰਟੇ ਲਈ ਰੱਖ ਦਿੱਤਾ ਗਿਆ ਹੈ। ਉਪਰਾਲੇ ਜਾਰੀ ਹਨ ਜੀ।